ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਕਮਲਦੀਪ ਕੌਰ। ਤਾਂ Trudeau ਸਰਕਾਰ ਦੇ ਵੱਲੋਂ ਪੰਜਾਬੀਆਂ ਨੂੰ ਇੱਕ ਹੋਰ ਝਟਕਾ ਦਿੱਤਾ ਜਾ ਸਕਦਾ, ਤਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕਰੇਗਾ Canada. ਤਾਂ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ ਕਿ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ ਦੇ ਵਿੱਚ ਜਿਹੜਾ ਗਾ ਲਗਾਤਾਰ ਵਾਧਾ ਹੋ ਰਿਹਾ, ਤਾਂ Canada ਉਹਨਾਂ ਤੇ ਕਾਰਵਾਈ ਕਰ ਸਕਦਾ, ਉਹਨਾਂ ਨੂੰ ਡਿਪੋਰਟ ਕਰ ਸਕਦਾ ਜਿਹੜੇ ਕਿ ਸਮੇਂ ਸਿਰ ਆਪਣੇ ਵਤਨ ਵਾਪਸ ਨਹੀਂ ਜਾਂਦੇ, ਜੋ ਵੀਜ਼ਾ ਮਿਲਿਆ ਹੁੰਦਾ ਉਹਨਾਂ ਨੂੰ ਐਕਸਟੈਂਡ ਕਰਵਾ ਕੇ ਉੱਥੇ ਹੀ ਜਿਹੜਾ ਰਹਿਣ ਲੱਗ ਜਾਂਦੇ ਨੇ। ਤਾਂ ਉਹਨਾਂ ਦੀ ਗਿਣਤੀ ਲਗਾਤਾਰ ਜਿਹੜੀ ਹੈ ਉਹ Canada ਦੇ ਵਿੱਚ ਵਧਦੀ ਜਾ ਰਹੀ ਹੈ, ਜਿਸ ਕਰਕੇ Canada ਸਰਕਾਰ ਦੇ ਵੱਲੋਂ ਜਿਹੜਾ ਗਾ ਇਹ ਫੈਸਲਾ ਲਿਆ ਗਿਆ ਕਿ ਜਿਵੇਂ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ ਤਾਂ ਇੱਕ ਚਿੰਤਾ ਦਾ ਵਿਸ਼ਾ। ਤਾਂ ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੇ ਵੱਲੋਂ ਇਹ ਜਿਹੜਾ ਗਾ ਬਿਆਨ ਦਿੱਤਾ ਗਿਆ ਹੈ। ਦਰਅਸਲ ਸੀ ਆਈ ਸੀ ਸੀ ਦੇ ਪ੍ਰਧਾਨ ਤੇ ਮੁੱਖ ਕਾਰਜਕਾਰੀ ਅਧਿਕਾਰੀ ਜੋਹਨ ਮੁਰੇ ਨੂੰ ਪੱਤਰ ਲਿਖਿਆ ਗਿਆ। ਇਮੀਗ੍ਰੇਸ਼ਨ ਮੰਤਰੀ ਮਾਰਕ ਮਿਲਰ ਦੇ ਵੱਲੋਂ ਜਿਹੜਾ ਇਹ ਪੱਤਰ ਲਿਖਿਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਸਾਰਾ ਜ਼ਿਕਰ ਕੀਤਾ ਹੈ। ਇੱਕ ਰਿਪੋਰਟ ਦੇ ਅਨੁਸਾਰ ਲਗਭਗ ਤੇਰਾਂ ਹਜ਼ਾਰ ਛੇ ਸੌ ਸੱਠ ਅੰਤਰਰਾਸ਼ਟਰੀ ਵਿਦਿਆਰਥੀਆਂ ਨੇ ਦੋ ਹਜ਼ਾਰ ਚੌਵੀ ਦੇ ਪਹਿਲੇ ਨੌਂ ਮਹੀਨਿਆਂ ਦੇ ਵਿੱਚ ਪਨਾਹ ਮੰਗੀ ਹੈ, ਜੋ ਕਿ ਇੱਕ ਰਿਕਾਰਡ ਹੈ। ਪਿਛਲੇ ਸਾਲ ਇਹ ਅੰਕੜਾ ਲਗਭਗ ਬਾਰਾਂ ਹਜ਼ਾਰ ਸੀ, ਦੋ ਹਜ਼ਾਰ ਅਠਾਰਾਂ ਦੇ ਵਿੱਚ ਸਿਰਫ ਅਠਾਰਾਂ ਸੌ ਦਸ ਸੀ ਅਤੇ ਅਜੇ ਤਿੰਨ ਮਹੀਨਿਆਂ ਦੇ ਅੰਕੜੇ ਦੀ ਗਿਣਤੀ ਹੋਣੀ ਬਾਕੀ ਹੈ, ਜਿਸ ਦੇ ਨਾਲ ਸੰਖਿਆ ਵਧਣ ਦੀ ਹੋਰ ਵੀ ਉਮੀਦ ਹੈ। ਤਾਂ Canada ਦਾ ਕਹਿਣਾ ਹੈ ਕਿ ਭਾਰਤੀਆਂ ਦੇ ਵੱਲੋਂ ਪਨਾਹ ਦੇ ਦਾਅਵਿਆਂ ਦੇ ਵਿੱਚ ਜਿਹੜਾ ਗਾ ਲਗਾਤਾਰ ਵਾਧਾ ਹੋਇਆ, ਕਿਉਂਕਿ ਵੀਜ਼ਾ ਲੈ ਕੇ, ਟੈਂਪਰੇਰੀ ਵੀਜ਼ਾ ਲੈ ਕੇ ਕਈ ਜਿਹੜੇ ਵਿਦਿਆਰਥੀ ਆ ਜਾਂਦੇ ਨੇ, ਤਾਂ ਉਸ ਤੋਂ ਬਾਅਦ ਐਕਸਟੈਂਡ ਕਰਵਾ ਲੈਂਦੇ ਨੇ, ਸਮੇਂ ਸਿਰ ਆਪਣੇ ਵਤਨ ਜਿਹੜੇ ਕਿ ਵਾਪਸ ਨਹੀਂ ਜਾਂਦੇ। ਤਾਂ ਇਹ ਗਿਣਤੀ ਜਿਹੜੀ ਹੈ ਲਗਾਤਾਰ Canada ਦੇ ਵਿੱਚ ਵਧਦੀ ਜਾ ਰਹੀ ਹੈ, ਜਿਸ ਤੋਂ ਬਾਅਦ Canada ਦੇ ਵੱਲੋਂ ਸਖਤੀ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ, ਕਿਉਂਕਿ ਇੱਕ ਲੈਟਰ ਜਿਹੜਾ ਹੈਗਾ ਇਮੀਗ੍ਰੇਸ਼ਨ ਮੰਤਰੀ ਨੇ ਲਿਖਿਆ, ਜਿਸ ਦੇ ਵਿੱਚ ਉਹਨਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ, ਚਿੰਤਾ ਜ਼ਾਹਰ ਕੀਤੀ ਹੈ ਕਿ ਕਿਸ ਤਰ੍ਹਾਂ ਅੰਤਰਰਾਸ਼ਟਰੀ ਵਿਦਿਆਰਥੀਆਂ ਦੀ ਜਿਹੜੀ ਗਿਣਤੀ ਲਗਾਤਾਰ ਵਧਦੀ ਜਾ ਰਹੀ ਹੈ। ਅੰਤਰਰਾਸ਼ਟਰੀ ਵਿਦਿਆਰਥੀ ਆ ਜਾਂਦੇ ਨੇ, ਉਸ ਤੋਂ ਬਾਅਦ ਉਹ ਆਪਣੇ ਵੀਜ਼ੇ ਨੂੰ ਜਿਹੜਾ ਐਕਸਟੈਂਡ ਕਰਵਾ ਲੈਂਦੇ ਨੇ। ਗੈਰ ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ ਜਿਹੜੀ ਹੈ ਲਗਾਤਾਰ ਵੱਧ ਰਹੀ ਹੈ ਤੇ ਉੱਥੇ ਰਹਿਣ ਲੱਗ ਜਾਂਦੇ ਨੇ, ਤਾਂ ਸਮੇਂ ਸਿਰ ਜਿਹੜੇ ਗੇ ਉਹ ਵਾਪਸ ਨਹੀਂ ਆਉਂਦੇ। ਤਾਂ ਉਹਨਾਂ ਨੇ ਇਹ ਵੀ ਆਖਿਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਘੱਟੋ ਘੱਟ ਦਸ ਹਜ਼ਾਰ ਜਿਹੜੇ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਨੂੰ ਜਿਹੜਾ ਡਿਪੋਰਟ ਕੀਤਾ ਜਾ ਸਕਦਾ, ਕਿਉਂਕਿ ਇਹਨਾਂ ਨੇ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਕਮੀ ਜਿਹੜੀ ਹੈ ਆਉਂਦੇ ਸਾਲ ਜਿਹੜੀ ਹੈ ਗੈਰ ਕਾਨੂੰਨੀ ਪ੍ਰਵਾਸੀਆਂ ਦੇ ਵਿੱਚ ਜਿਹੜੀ ਹੈ ਉਹ ਕਮੀ ਆ ਸਕਦੀ ਹੈ। ਇਸ ਦਾ ਭਾਵ ਹੈ ਕਿ ਡਿਪੋਰਟ ਕਰ ਸਕਦਾ Canada ਉਹਨਾਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ, ਤਾਂ ਜ਼ਿਆਦਾ ਤਲਵਾਰ ਉਹਨਾਂ ਤੇ ਲਟਕ ਸਕਦੀ ਹੈ। ਇਹ ਵੀ ਜਾਣਕਾਰੀ ਸਾਹਮਣੇ ਆਈ ਕਿ ਜਿਨ੍ਹਾਂ ਨੂੰ ਪਿਛਲੇ ਅੱਠ ਸਾਲਾਂ ਦੇ ਦੌਰਾਨ ਜਿਹੜਾ ਹੈਗਾ ਵਾਰ-ਵਾਰ ਕਿਹਾ ਗਿਆ ਕਿ ਆਪਣੇ ਵਤਨ ਵਾਪਸ ਚਲੇ ਜਾਓ, ਪਰ ਉਹ ਫਿਰ ਵੀ ਜਿਹੜੇ ਗੈਰ ਕਾਨੂੰਨੀ ਤੌਰ ਤੇ ਉੱਥੇ ਰਹਿ ਰਹੇ ਨੇ, ਤਾਂ ਉਹਨਾਂ ਤੇ ਜਿਹੜੀ ਹੈ ਤਲਵਾਰ ਲਟਕ ਸਕਦੀ ਹੈ। ਤਾਂ ਜਿਹੜੇ ਪ੍ਰਵਾਸੀ ਜਿਹੜੇ ਜ਼ਿਆਦਾਤਰ ਦੇਖਿਆ ਜਾਵੇ ਤਾਂ ਪੰਜਾਬੀਆਂ ਦੀ ਗਿਣਤੀ ਜਿਹੜੀ ਹੈ Canada ਦੇ ਵਿੱਚ ਜ਼ਿਆਦਾ ਹੈ, ਕਿਉਂਕਿ ਪੰਜਾਬੀ ਜ਼ਿਆਦਾਤਰ Canada ਜਾਣ ਨੂੰ ਤਰਜੀਹ ਦਿੰਦੇ ਨੇ। ਜਿਵੇਂ ਬਾਕੀਆਂ ਦੀ ਤਰ੍ਹਾਂ ਬਹੁਤ ਸਾਰੇ ਪੰਜਾਬੀ ਨੌਜਵਾਨ ਚੰਗੇ ਭਵਿੱਖ ਦੇ ਲਈ, ਸੁਨਹਿਰੀ ਭਵਿੱਖ ਦੇ ਲਈ ਆਪਣਾ ਜਿਹੜਾ ਵਿਦੇਸ਼ ਨੂੰ ਜਾਂਦੇ, ਤਾਂ ਜ਼ਿਆਦਾਤਰ ਕੈਨੇਡਾ ਦੇ ਵਿੱਚ ਜਾਂਦੇ ਨੇ। ਕੈਨੇਡਾ ਨੂੰ ਜ਼ਿਆਦਾ ਤਰਜੀਹ ਦਿੱਤੀ ਜਾਂਦੀ ਹੈ, ਜਿਸ ਤੋਂ ਬਾਅਦ ਕੈਨੇਡਾ ਦੇ ਵਿੱਚ ਪੜ੍ਹਾਈ ਦੇ ਬੇਸ ਤੇ ਚਲੇ ਜਾਂਦੇ ਨੇ। ਉਸ ਤੋਂ ਬਾਅਦ ਐਕਸਟੈਂਡ ਕਰਾ ਕਰਾ ਲੈਂਦੇ ਨੇ ਆਪਣਾ ਵੀਜ਼ਾ ਤੇ ਉੱਥੇ ਹੀ ਜਿਹੜਾ ਹੈਗਾ ਰਹਿਣ ਲੱਗ ਜਾਂਦੇ ਨੇ। ਤਾਂ ਇਸ ਕਰਕੇ ਲਗਾਤਾਰ ਜਿਹੜੀ ਹੈ ਕੈਨੇਡਾ ਦੇ ਵਿੱਚ ਵਧਦੀ ਜਾ ਰਹੀ ਹੈ ਗਿਣਤੀ ਪ੍ਰਵਾਸੀਆਂ, ਜਿਸ ਨੂੰ ਲੈ ਕੇ ਕੈਨੇਡਾ ਜ਼ਰੂਰ ਸਖਤ ਹੋਇਆ। ਮਾਰਕ ਮਿਲਰ ਇਮੀਗ੍ਰੇਸ਼ਨ ਮੰਤਰੀ ਹੈਗੇ ਨੇ, ਉਹਨਾਂ ਦੇ ਵੱਲੋਂ ਚਿੰਤਾ ਜ਼ਾਹਰ ਕੀਤੀ ਗਈ ਹੈ। ਉਹਨਾਂ ਨੇ ਇੱਕ ਲੈਟਰ ਲਿਖਿਆ ਜਿਸ ਦੇ ਵਿੱਚ ਉਹਨਾਂ ਨੇ ਚਿੰਤਾ ਜਿਹੜੀ ਹੈ ਜ਼ਾਹਰ ਕੀਤੀ ਹੈ। ਲੈਟਰ ਉਹਨਾਂ ਨੇ C I C C C I C C ਨੂੰ ਜਿਹੜਾ ਹੈਗਾ ਇਹ ਲੈਟਰ ਲਿਖਿਆ, College of Immigration and Citizenship Consultants ਦੇ ਪ੍ਰਧਾਨ ਨੂੰ ਜਿਹੜਾ ਹੈਗਾ ਇਹ ਲੈਟਰ ਲਿਖਿਆ। ਮੁੱਖ ਕਾਰਜਕਾਰੀ ਪ੍ਰਧਾਨ ਜੋਹਨ ਮੂਰੇ ਨੂੰ ਇਹ ਜਿਹੜਾ ਹੈਗਾ ਇਹ ਲੈਟਰ ਲਿਖਿਆ, ਜਿਸ ਦੇ ਵਿੱਚ ਜਿਹੜਾ ਇਹ ਚਿੰਤਾ ਜ਼ਾਹਰ ਕੀਤੀ ਕਿਸ ਤਰ੍ਹਾਂ ਗੈਰ ਕਾਨੂੰਨੀ ਪ੍ਰਵਾਸੀਆਂ ਦੀ ਗਿਣਤੀ ਕੈਨੇਡਾ ਦੇ ਵਿੱਚ ਵਧਦੀ ਜਾ ਰਹੀ ਹੈ। ਰਿਪੋਰਟ ਦੇ ਵਿੱਚ ਸਾਹਮਣੇ ਆਇਆ ਕਿ ਲਗਭਗ ਤੇਰਾਂ ਹਜ਼ਾਰ ਛੇ ਸੌ ਸੱਠ ਅੰਤਰਰਾਸ਼ਟਰੀ ਵਿਦਿਆਰਥੀਆਂ ਨੇ ਦੋ ਹਜ਼ਾਰ ਚੌਵੀ ਦੇ ਪਹਿਲੇ ਨੌਂ ਮਹੀਨਿਆਂ ਦੇ ਵਿੱਚ ਪਨਾਹ ਮੰਗੀ ਹੈ, ਜੋ ਕਿ ਇੱਕ ਰਿਕਾਰਡ ਹੈ। ਪਿਛਲੇ ਸਾਲ ਇਹ ਅੰਕੜਾ ਲਗਭਗ ਬਾਰਾਂ ਹਜ਼ਾਰ ਸੀਗਾ, ਦੋ ਹਜ਼ਾਰ ਅਠਾਰਾਂ ਦੇ ਵਿੱਚ ਸਿਰਫ ਅਠਾਰਾਂ ਸੌ ਦਸ ਸੀ ਤੇ ਹਜੇ ਤਿੰਨ ਮਹੀਨੇ ਦਾ ਅੰਕੜਾ ਬਾਕੀ ਹੈ। ਇਹ ਸਿਰਫ ਜਿਹੜੇ ਦੋ ਹਜ਼ਾਰ ਚੌਵੀ ਦੇ ਨੌਂ ਮਹੀਨੇ ਸੀਗੇ, ਉਹ ਨੌਂ ਮਹੀਨੇ ਦਾ ਅੰਕੜਾ ਦੱਸੇ ਕਿ ਨੌਂ ਮਹੀਨੇ, ਪਹਿਲੇ ਨੌਂ ਮਹੀਨਿਆਂ ਦੇ ਵਿੱਚ ਲਗਭਗ ਬਾਰਾਂ ਹਜ਼ਾਰ ਜਿਹੜੇ ਨੇ ਅੰਤਰਰਾਸ਼ਟਰੀ ਵਿਦਿਆਰਥੀ ਇਹਨਾਂ ਨੇ ਪਨਾਹ ਮੰਗੀ ਹੈ। ਤਾਂ ਸਮੇਂ ਸਿਰ ਜਿਹੜੇ ਨੇ ਉਹ ਵਾਪਸ ਨਹੀਂ ਜਾਂਦੇ, ਵੀਜ਼ੇ ਤੇ ਆ ਜਾਂਦੇ ਨੇ, ਟੈਂਪਰੇਰੀ ਵੀਜ਼ੇ ਤੇ ਆ ਜਾਂਦੇ ਨੇ, ਉਸ ਤੋਂ ਬਾਅਦ ਐਕਸਟੈਂਡ ਕਰਾ ਕੇ ਇੱਥੇ ਰਹਿਣ ਲੱਗ ਜਾਂਦੇ, ਤਾਂ ਉਹਨਾਂ ਤੇ ਜਿਹੜੀ ਇਹ ਤਲਵਾਰ ਲਟਕ ਸਕਦੀ, ਉਹਨਾਂ ਨੂੰ ਡਿਪੋਰਟ ਜਿਹੜਾ ਕਿ ਕੀਤਾ ਜਾ ਸਕਦਾ। ਤਾਂ ਕੈਨੇਡਾ ਲਗਾਤਾਰ ਸਖਤ ਹੁੰਦਾ ਜਾ ਰਿਹਾ ਪ੍ਰਵਾਸੀਆਂ ਨੂੰ ਲੈ ਕੇ। ਤਾਂ ਇੱਕ ਹੋਰ ਜਿਹੜਾ ਝਟਕਾ ਪੰਜਾਬੀਆਂ ਨੂੰ ਮਿਲਿਆ, ਪ੍ਰਵਾਸੀਆਂ ਨੂੰ ਮਿਲਿਆ, ਭਾਰਤੀਆਂ ਨੂੰ ਮਿਲਿਆ ਕਿ ਡਿਪੋਰਟ ਜਲਦ ਜਿਹੜਾ ਗਾ ਕੀਤਾ ਜਾ ਸਕਦਾ ਹੈ।